ਆਖਰੀ ਹੀ ਘੜੀਆਂ ਤੇ ਆਖਰੀ ਹੀ ਪਲ ਯਾਰਾ, ਕੌਲੇ ਓਹਲੇ ਖੜ੍ਹ ਕੇ ਤੂੰ ਹੱਥ ਜੇ ਨਾ ਮਲ ਯਾਰਾ। ਅੱਜ ਦਾ ਹੀ ਦਿਨ ਅਤੇ ਰਾਤ ਅੱਜ ਬਾਕੀ ਐ, ਕੱਲ੍ਹ ਸ਼ਾਮ ਮੇਰੀ ਸੱਚੀਂ ਆਖਰੀ ਹੀ ਝਾਕੀ ਐ। ਅਰਥੀ ਤੋਂ ਲਾਹ ਕੇ ਥੱਲੇ ਜਦੋਂ ਪੱਲਾ ਪਾਸੇ ਕਰੋਗੇ, ਮੈਂ ਕਿਹੜਾ ਗਿਣਨੇ ਐ ਕਿ ਕਿੰਨੇ ਹੌਂਕੇ ਭਰੋਗੇ। ਆਖਰੀ ਇਹ ਦਿਨ ਵੀ ਤਾਂ ਤੇਜ਼ੀ ਨਾਲ ਲੰਘੀ ਜਾਂਦਾ, ਘਰ ਦਾ ਸਮਾਨ ਮੈਥੋਂ ਛੋਹਾਂ ਆਖਰੀ ਹੀ ਮੰਗੀ ਜਾਂਦਾ। ਖੇਤ ਬੋਰ ਅਤੇ ਤੂਤਾਂ ਥੱਲੇ ਛੇਤੀ ਦੇਣੇ ਹੋ ਆਵਾਂ, ਬਾਪੂ ਦੀ ਸਮਾਧ ਕੋਲੇ ਅਖੀਰ ਵਾਰ ਰੋ ਆਵਾਂ। ਨਰਮੇ ਦੇ ਖੇਤ ਸੱਚੀਂ ਘੜੀਆਂ ਮੈਂ ਵੱਟਾਂ ਤੇ, ਬਹਿ ਆਵਾਂ ਲਾਸਟ ਵਾਰੀ ਗੱਡੇ ਦੇ ਆ ਪੱਟਾਂ ਤੇ। ਬਾਪੂ ਬੈਠੇ ਸੱਥਾਂ ਵਿੱਚ ਜਾਂਦੀ ਵਾਰੀ ਮਿਲ ਜਾਵਾਂ, ਟਿੱਲੇ ਉੱਤੇ ਸੁੱਖ ਸੁੱਖਾਂ ਕਿ ਏਸੇ ਘਰੇ ਫੇਰ ਆਵਾਂ। ਦੋਸਤਾਂ ਨੂੰ ਮਿਲ ਜਾਵਾਂ ਤੇ ਨਾਲੇ ਮਿਲ ਲਾਂ ਵਿਰੋਧੀਆਂ ਨੂੰ। ਜ਼ਿੰਦਗੀ ਬੜੀ ਥੋੜ੍ਹੀ ਅਤੇ ਕੀਮਤੀ ਐ, ਕਹਿ ਦਿਆਂ ਕਰੋਧੀਆਂ ਨੂੰ। ਆ ਕੇ ਘਰ ਛੇਤੀ ਦੇਣੇ ਨਿਬੇੜ ਦੇਵਾਂ ਕੰਮਾਂ ਨੂੰ, ਘਰਦਿਆਂ ਨੂੰ ਮਿਲ ਲਵਾਂ ਤੇ ਪਾਵਾਂ ਜੱਫੀਆਂ ਮੈਂ ਥੰਮ੍ਹਾਂ ਨੂੰ। ਬਸ ਆਹੀ ਯਾਰੋ ਜ਼ਿੰਦਗੀ ਤੇ ਇਹੀ ਯਾਰੋ ਮੌਤ ਐ। ਬੰਦਾ ਐਵੇਂ ਮੈਂ ਮੈਂ ਕਰੀ ਜਾਵੇ, AJMER AULAKH ਏਦੂੰ ਬਾਅਦ ਫੌਤ ਐ, ਏਦੂੰ ਬਾਅਦ ਫੌਤ ਐ।